ਜਗ੍ਹਾ ਜਗ੍ਹਾ ਤੇ ਮੈਮ ਅਵਾਰਾ ਪਸ਼ੂ ਨੇ, ਜਿਸ ਕਰਕੇ ਕਾਫੀ ਸੜਕੀ ਹਾਦਸੇ ਹੁੰਦੇ। ਮੈਮ, ਮਿਊਨਿਸਪਲ ਕਾਰਪੋਰੇਸ਼ਨ ਮੈਮ ਕੀ ਕੁਝ ਕਰ ਰਹੀ ਹੈ ਮੈਮ?
ਦੇਖੋ, ਅਸੀਂ ਪਹਿਲੇ ਹੀ ਇਸ ਪ੍ਰੋਬਲਮ ਦੇ ਉੱਤੇ ਮੇਰੇ ਖਿਆਲ ਕਾਫੀ ਨਕੇਲ ਕੱਸੀ ਹੋਈ ਆ। ਮੇਰੀ ਲਾਸਟ ਆਪਣੇ ਅਫਸਰ ਸਾਹਿਬਾਨਾਂ ਦੇ ਨਾਲ ਵੀ ਗੱਲ ਹੋਈ ਸੀਗੀ। ਸਾਡੇ ਨਾਲ ਕਾਫੀ ਗਊਸ਼ਾਲਾਜ਼ ਐਸੋਸੀਏਟਡ ਆ ਤੇ ਜਿੱਥੇ ਕਿਤੇ ਸਾਨੂੰ ਇਹਦੀ ਕੰਪਲੇਂਟ ਆਉਂਦੀ ਆ, ਉਸੇ ਵੇਲੇ ਉਸ ਐਨੀਮਲ ਨੂੰ ਲਿਫਟ ਕਰਕੇ ਤੇ ਅਸੀਂ ਗਊਸ਼ਾਲਾਜ਼ ਦੇ ਵਿੱਚ ਉਹਨੂੰ ਭੇਜ ਦਿੰਦੇ ਆ, ਕਿਉਂਕਿ ਉਹਨਾਂ ਗਊਸ਼ਾਲਾਜ਼ ਨੂੰ ਸਰਕਾਰ ਵੱਲੋਂ ਕਾਫੀ ਮੁਆਵਜ਼ਾ ਵੀ ਦਿੱਤਾ ਜਾਂਦਾ, ਬਟ ਉਹ ਸਾਰੀਆਂ ਗਊਸ਼ਾਲਾਜ਼ ਹੈਲਪਫੁਲ ਵੀ ਬਹੁਤ ਆ। ਅੱਜ ਤੱਕ ਉਹਨਾਂ ਨੇ ਕਾਰਪੋਰੇਸ਼ਨ ਦਾ ਬੜਾ ਸਾਥ ਦਿੱਤਾ ਤੇ ਕਾਰਪੋਰੇਸ਼ਨ ਨੇ ਉਹਨਾਂ ਦਾ ਬੜਾ ਸਾਥ ਦਿੱਤਾ। ਇਸ ਕਰਕੇ ਜਿੱਥੇ ਕਿਤੇ ਵੀ ਪ੍ਰੋਬਲਮ ਆ, ਅਸੀਂ ਉਹਨਾਂ ਨੂੰ ਉੱਥੇ ਲਿਫਟ ਕਰਦੇ ਆ, ਕਿਉਂਕਿ ਕਾਫੀ ਵੱਡਾ ਇਹ ਪਿੱਛੇ ਹਾਦਸਾ ਹੋਇਆ ਜੋ ਬੜਾ ਅਨਫੋਰਚੂਨੇਟ ਸੀਗਾ, ਬਟ ਫਿਰ ਵੀ ਜੋ ਇਹਦੇ ਵਿੱਚ ਇਹਦੇ ਲਈ ਹੋਰ ਬੈਟਰ ਅਸੀਂ ਕਰ ਸਕਦੇ ਹਾਂ, ਉਹਦਾ ਵੀ ਅਸੀਂ ਕੋਈ ਪਲਾਨ ਬਣਾ ਕੇ ਜਲਦੀ ਉਹਨੂੰ ਵੀ ਇੰਪਲੀਮੈਂਟ ਕਰਾਂਗੇ।
ਅਸੀਂ ਵੇਖਦੇ ਕਿ ਜਿਹੜੇ ਸ਼ਹਿਰ ਵਿੱਚ ਜਿਹੜੀ ਗਊਸ਼ਾਲਾ, ਉੱਥੇ ਜਿਹੜੀ ਅਵਾਰਾ ਦਿੰਦੀ, ਪਨਾਹ ਦਿੰਦੀ ਉਹਨਾਂ ਨੂੰ।
ਹਾਂਜੀ, ਇਹਦੇ ਰਿਗਾਰਡਿੰਗ ਮੈਂ ਇਹ ਸੋਚਿਆ ਸੀਗਾ ਕਿ ਜਿੱਦਾਂ ਰਾਮ ਤੀਰਥ ਗਊਸ਼ਾਲਾ ਕਾਫੀ ਵੱਡੀ ਆ, ਬਾਬਾ ਪੌੜੀ ਵਾਲੀ ਜੀ ਦੀ, ਜਾਂ ਇੱਕ ਘਿਓ ਮੰਡੀ ਗਊਸ਼ਾਲਾ ਹੈਗੀ ਆ ਸਾਹਮਣੇ, ਉਹਨਾਂ ਦੀ ਮੈਨੇਜਮੈਂਟ ਕਮੇਟੀ ਨਾਲ ਗੱਲ ਕਰਕੇ ਕੁਝ ਰੇਸ਼ੋ ਡਿਸਾਈਡ ਕਰ ਲਈ ਜਾਏ ਕਿ ਜਿੱਥੇ ਕੁਛ ਉਹਨਾਂ ਨੂੰ ਵੀ ਉਹ ਵੀ ਉਹਨਾਂ ਦੀ ਸਾਂਭ ਸੰਭਾਲ ਕਰਨ। ਦੇਖੋ, ਇਹ ਉਸ ਮੈਨੇਜਮੈਂਟ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਹੀ ਮੈਂ ਐਕਚੁਅਲ ਫੈਕਟਸ ਤੁਹਾਨੂੰ ਦੱਸ ਸਕਦੀ ਹਾਂ ਕਿ ਕੀ ਡਿਸਾਈਡ ਹੋਇਆ।
ਮੈਮ, ਅਸੀਂ ਇਹ ਵੀ ਸੁਣਿਆ ਕਿ ਤੁਸੀਂ ਲਗਾਤਾਰ ਆਪਣੀ ਜਿਹੜੀ ਸੈਲਰੀ ਹੈ ਉਹ ਵੀ ਮੈਮ ਵੱਖ-ਵੱਖ ਗਊਸ਼ਾਲਾ ਤੋਂ ਡੋਨੇਟ ਕਰਦੇ ਆ ਰਹੇ ਹੋ।
ਹਾਂਜੀ, ਮੈਂ ਕਾਮਧੇਨੂ ਗਊਸ਼ਾਲਾ ਨੂੰ ਇਹ ਲਾਸਟ ਟਾਈਮ ਦਿੱਤੀ ਸੀਗੀ, ਕਿਉਂਕਿ ਮੈਂ ਉਹ ਗਊਸ਼ਾਲਾ ਦਾ ਇੱਕ ਡਿਫਰੈਂਟ ਕੰਮ ਦੇਖਿਆ ਕਿ ਉੱਥੇ ਉਹਨਾਂ ਗਊਆਂ ਦੀ ਸੇਵਾ ਹੋ ਰਹੀ ਆ ਜਿਨ੍ਹਾਂ ਨੂੰ ਸਾਰੇ ਸਮਾਜ ਦੁਆਰਾ ਨਿਸ਼ਕਾਸਿਤ ਕਰ ਦਿੱਤਾ ਜਾਂਦਾ, ਤੇ ਉਹਨਾਂ ਗਊਆਂ ਦੀ ਸੇਵਾ ਦੇ ਲਈ, ਉਹਨਾਂ ਦੇ ਇਲਾਜ ਦੇ ਲਈ, ਉਹਨਾਂ ਦੇ ਦੋ ਵਕਤ ਦੇ ਖਾਣੇ ਲਈ ਮੈਂ ਤੇ ਇੱਕ ਛੋਟਾ ਜਿਹਾ ਕੰਟਰੀਬਿਊਸ਼ਨ ਕੀਤਾ। ਤੇ ਇਹਦੇ ਲਈ ਮੈਂ ਸੋਚਦੀ ਹਾਂ ਕਿ ਇਹ ਮੈਂ ਕੌਣ ਹੁੰਨੀ ਆ ਕਰਨ ਵਾਲੀ ਜਾਂ ਕੀ, ਇਹ ਪਰਮਾਤਮਾ ਨੇ ਡਿਊਟੀ ਲਾਈ, ਉਹਨਾਂ ਦਾ ਹੁਕਮ ਸੀਗਾ ਤੇ ਉਹ ਨਿਭਾਉਂਦੇ ਹੋਏ ਮੈਂ ਇਹ ਸੇਵਾ 'ਚ ਇੱਕ ਛੋਟਾ ਜਿਹਾ ਯੋਗਦਾਨ ਪਾਇਆ ਆਪਣਾ।
ਕਹਿ ਸਕਦੇ ਕਿ ਅੰਮ੍ਰਿਤਸਰ ਤੋਂ ਅਵਾਰਾ ਪਸ਼ੂ ਦਾ ਜਿਹੜਾ ਮੁੱਦਾ ਜਲਦੀ ਖਤਮ ਹੋਵੇਗਾ?
ਬਹੁਤ ਜਲਦੀ ਜੀ, ਇਹਨੂੰ ਅਸੀਂ ਪਹਿਲੇ ਹੀ ਕਾਫੀ ਸੀਰੀਅਸਲੀ ਲਿਆ ਹੋਇਆ ਤੇ ਜਿੱਥੇ ਕਿਤੇ ਵੀ ਇਹ ਸਮੱਸਿਆ ਨਜ਼ਰ ਆਉਂਦੀ ਆ, ਸਾਰੀ ਟੀਮ ਤੁਰੰਤ ਐਕਸ਼ਨ ਕਰਦੀ ਆ।
Thank you.
Bhai Sahib, ਅਵਾਰਾ ਪਸ਼ੂਆਂ ਦਾ ਮੁੱਦਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ, ਇਸ ਨੂੰ ਲੈ ਕੇ ਜ਼ਰੂਰ ਆਪਣੇ ਬਿਆਨ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਮਨ ਬਹੁਤ ਪਰੇਸ਼ਾਨ ਹੋਇਆ ਜਦੋਂ ਮੈਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਉਹਦੇ ਐਕਸੀਡੈਂਟ ਬਾਰੇ ਸੁਣਿਆ। ਪਹਿਲੇ ਮੈਂ ਕਦੀ, ਸੱਚਾਈ ਕਹਿ ਰਿਹਾ, ਉਹਦੇ ਗਾਣੇ ਵਗੈਰਾ ਨਹੀਂ ਸੀ ਸੁਣੇ, ਪਰ ਜਦੋਂ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਮੈਂ ਸੁਣਿਆ ਕਿ ਉਹਨੇ ਪਿਓ ਧੀ ਦੇ ਉੱਤੇ, ਭੈਣ ਭਰਾਵਾਂ ਦੇ ਉੱਤੇ, ਇੱਕ ਸੱਭਿਆਚਾਰ ਦੇ ਉੱਤੇ ਬੜਾ ਸੋਹਣਾ ਗਾਇਆ। ਔਰ ਜਦੋਂ ਉਹਦੇ ਐਕਸੀਡੈਂਟ ਦੀ ਖਬਰ ਆਈ, ਮਨ ਬਹੁਤ ਪਰੇਸ਼ਾਨ ਹੋਇਆ ਤੇ ਜਦੋਂ ਕਾਰਨ ਲੱਭਿਆ, ਕਾਰਨ ਅਵਾਰਾ ਪਸ਼ੂ।
ਤੇ ਇਹ ਮੇਰੀ ਬੇਨਤੀ ਹੈ ਸਰਕਾਰ ਦੇ ਚਰਨਾਂ ਦੇ ਵਿੱਚ ਵੀ ਕਿ ਜਦੋਂ ਵੀ ਅਸੀਂ ਕੋਈ ਚੀਜ਼ ਖਰੀਦਦੇ ਹਾਂ, ਉਹਦੇ ਉੱਤੇ ਜੇ ਇਹ ਪਸ਼ੂਆਂ ਦਾ ਟੈਕਸ ਲਿਆ ਜਾਂਦਾ ਤੇ ਇਹਨਾਂ ਦੀ ਰੋਕਥਾਮ ਵੀ ਜ਼ਰੂਰ ਕੀਤੀ ਜਾਵੇ। ਆਏ ਦਿਨ ਹੀ ਕੋਈ ਨਾ ਕੋਈ ਹਾਦਸਾ ਵਾਪਰਦਾ, ਆਏ ਦਿਨ ਹੀ ਕੋਈ ਨਾ ਕੋਈ ਸੜਕ ਦੇ ਉੱਤੇ ਮੌਤ ਹੁੰਦੀ ਹੈ। ਇਹ ਤਾਂ ਚਲੋ ਵੱਡਾ ਗਾਇਕ ਹੈ, ਇਹਦੀ ਖਬਰ ਸਭ ਦੇ ਸਾਹਮਣੇ ਆ ਗਈ, ਪਰ ਜਿਹੜੇ ਰੋਜ਼ ਨਿਤਾ ਪ੍ਰਤੀ ਕਈ ਇਹੋ ਜਿਹੇ ਹਾਦਸੇ ਹੁੰਦੇ ਨੇ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ, ਉਹ ਵੀ ਤਾਂ ਕਿਸੇ ਮਾਂ ਦੇ ਪੁੱਤ ਨੇ, ਉਹ ਵੀ ਤਾਂ ਕਿਸੇ ਭੈਣ ਦੇ ਭਰਾ ਨੇ, ਉਹ ਵੀ ਪਰਿਵਾਰਕ ਮੈਂਬਰ ਨੇ। ਤੇ ਇਹ ਮੈਂ ਬੇਨਤੀ ਜ਼ਰੂਰ ਕਰਾਂਗਾ ਸਰਕਾਰ ਦੇ ਚਰਨਾਂ ਦੇ ਵਿੱਚ ਕਿ ਭਾਈ ਤੁਸੀਂ ਇਹ ਆਪਣੀ ਡਿਊਟੀ ਨੂੰ ਸਮਝੋ ਔਰ ਜਿੰਨੀ ਜਲਦੀ ਹੋ ਸਕੇ ਇਹ ਅਵਾਰਾ ਪਸ਼ੂਆਂ ਦੇ ਉੱਤੇ ਰੋਕਥਾਮ ਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।